ਡੀਸੀਪੀ ਦਿਹਾਤੀ ਜਸਕਰਨਜੀਤ ਸਿੰਘ ਤੇਜਾ ਵੱਲੋਂ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ ਵਿੱਚ ਕੀਤੇ ਗਏ ਕਈ ਵੱਡੇ ਖੁਲਾਸੇ। ਸਾਹਨੇਵਾਲ ਹਲਕੇ ਵਿੱਚ ਮਿਲੀ ਸੀ ਇੱਕ ਸੜੀ ਹੋਈ ਡੈਡ ਬੋਡੀ, ਜਿਸ ਦੀ ਸ਼ਨਾਖਤ ਕਰਨੀ ਬਹੁਤ ਹੀ ਮੁਸ਼ਕਿਲ ਸੀ। ਅਪਰਾਧੀਆਂ ਨੂੰ ਕਿਸ ਤਰੀਕੇ ਨਾਲ ਕੀਤਾ ਗਿਆ ਕਾਬੂ, ਦੇਖੋ ਪੂਰੀ ਵੀਡੀਓ।
ਇਹ ਇੱਕ ਸੰਜੇ ਨਾਮ ਦਾ ਲੜਕਾ ਸੀ ਜੋ ਤਿੰਨ ਤਰੀਕ ਨੂੰ ਆਪਣੇ ਘਰੋਂ ਸਾਹਨੇਵਾਲ ਦੇ ਏਰੀਆ, ਗਿਆਸਪੁਰਾ ਏਰੀਆ ਦੇ ਵਿੱਚੋਂ, ਥਾਣਾ ਸਾਹਨੇਵਾਲ, ਇਹ ਮਿਸਿੰਗ ਹੋਇਆ ਸੀ। ਤਾਂ ਇਹਦੇ ਬ੍ਰਦਰ ਨੇ ਇੱਕ ਇਤਲਾਹ ਦਿੱਤੀ ਸੀ ਵੀ ਮੇਰਾ ਬ੍ਰਦਰ ਬਾਰਾਂ ਕੁ ਵਜੇ ਕਰੀਬ ਘਰੋਂ ਗਿਆ ਸੀ ਤੇ ਵਾਪਸ ਨਹੀਂ ਆਇਆ। ਤਾਂ ਉਹਦੇ ਵਿੱਚ ਅਸੀਂ ਫਿਰ ਇੱਕ ਮੁਕੱਦਮਾ ਦਰਜ ਕੀਤਾ ਸੀ ਥਾਣਾ ਸਾਹਨੇਵਾਲ ਇਹਦੇ ਮਿਸਿੰਗ ਦਾ। ਉਹ ਤੋਂ ਬਾਅਦ ਪੰਜ ਤਰੀਕ ਨੂੰ ਸਾਨੂੰ ਥਾਣਾ ਮਿਹਰਬਾਨ ਦੇ ਏਰੀਏ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹਦੇ ਦੋ ਹਿੱਸਿਆਂ 'ਚ ਕੱਟੀ ਹੋਈ ਸੀ ਤੇ ਪਲੱਸ ਉਹ ਸਾਰੀ ਸੜੀ ਹੋਈ ਸੀ, ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਪਾ ਰਹੀ। ਤਾਂ ਉਹਦੇ ਵਿੱਚ ਇੱਕ ਅਸੀਂ ਇਹਨੂੰ ਪਹਿਲੋਂ ਜਿਹੜੀ ਇਹਦੀ ਸ਼ਨਾਖਤ ਕਰਾਉਣ ਲਈ ਸਿਵਲ ਹਸਪੀਟਲ ਡੈੱਡ ਬੋਡੀ ਰਖਾਈ। ਫਿਰ ਅਸੀਂ ਇਹਦਾ ਇੱਕ ਮੁਕੱਦਮਾ ਦਰਜ ਕੀਤਾ ਤਿੰਨ ਸੌ ਦੋ ਦੋ ਸੌ ਇੱਕ ਦਾ, ਮਰਡਰ ਦਾ, ਤੇ ਕੋਈ ਮਾਰ ਕੇ ਜਿਹੜਾ ਇਸ ਏਰੀਏ ਦੇ ਵਿੱਚ ਸੁੱਟ ਗਿਆ ਸੀ। ਫਿਰ ਉਹਦੇ ਵਿੱਚ ਸਾਡੀ ਟੀਮ ਜ਼ੋਨ ਚਾਰ ਦੇ ਵਿੱਚ ਏਡੀਸੀਪੀ ਜਸ਼ਨ ਤੇ ਆਪਣਾ ਏਸੀਪੀ ਸੂਰ ਤੇ ਨਾਲ ਉਹਨਾਂ ਦੇ ਐਸਐਚਓ ਤੇ ਇੰਚਾਰਜ ਸੀਆਈਏ ਜਿਹੜਾ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਸਿੰਘ ਉਹਨਾਂ ਦੀ ਸੁਪਰਵਿਜ਼ਨ। ਤਾਂ ਸਾਡੀ ਸੀਆਈਏ ਦੀ ਟੀਮ ਨੇ ਤੇ ਥਾਣੇ ਦੇ ਰਲ ਕੇ ਇਹਨਾਂ ਨੇ ਇਸ ਮੁਕੱਦਮੇ ਨੂੰ ਟਰੇਸ ਕੀਤਾ। ਇਹਦੇ ਵਿੱਚ ਬਹੁਤ ਜਿਹੜਾ ਜ਼ੀਰੋ ਪਰਸੈਂਟ ਜਿਹੜੀ ਹੈ ਲੀਡ ਸੀ, ਬਲਾਈਂਡ ਸੀ, ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਔਰ ਜਲਾਇਆ ਹੋਇਆ ਸੀ ਔਰ ਬੜੀ ਬੁਰੀ ਤਰ੍ਹਾਂ ਨਾਲ ਜਿਹੜਾ ਇਹਦਾ ਮਰਡਰ ਕੀਤਾ ਸੀ। ਉਹਦੇ ਵਿੱਚ ਹੁਣ ਅਸੀਂ ਤਿੰਨ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚ ਇੱਕ ਹੈਗਾ ਮੁੰਨਾ, ਇੱਕ ਮੰਗਲ ਤੇ ਇੱਕ ਰਾਜੇਸ਼। ਤਿੰਨਾਂ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਆ, ਉਹਨਾਂ ਨੇ ਕਨਫੈਸ਼ਨ ਕੀਤਾ ਹੈ ਤੇ ਵਾਰਦਾਤ ਦੇ ਵਿੱਚ ਜਿਸ ਚੀਜ਼ ਤੇ ਇਹ ਲੈ ਕੇ ਗਏ ਸੀ, ਜਿੱਥੇ ਉੱਥੇ ਇਹਨਾਂ ਨੇ ਆ ਤੇਲ ਪਾ ਕੇ, ਅੱਗ ਲਾ ਕੇ ਜਿਹੜਾ ਬਾਡੀ ਨੂੰ ਖਤਮ ਕੀਤਾ ਸੀ, ਉਹ ਵਾਹੀਕਲ ਜਿਹੜਾ ਬਰਾਮਦ ਕਰ ਲਿਆ। ਜਿਹੜਾ ਨਾਲ ਇੱਕ ਦੋਸ਼ੀ ਸੀ, ਮੋਟਰਸਾਈਕਲ ਤੇ ਨਾਲ ਰੈਕੀ ਕਰਦਾ ਅਗਲੇ ਬੰਨੇ ਗਿਆ ਸੀ, ਉਹ ਵੀ ਬਰਾਮਦ ਕਰ ਲਿਆ। ਤੇ ਪਲੱਸ ਜਿਹੜੀ ਇਹਦੇ ਸਿਰ 'ਚ ਸੱਟਾਂ ਮਾਰੀਆਂ ਸੀਆਂ, ਸੱਟਾਂ ਮਾਰ ਕੇ ਇਹਨੂੰ ਕਮਰੇ 'ਚ ਸੁੱਟਤਾ ਸੀ ਤਿੰਨ ਤਰੀਕ ਨੂੰ, ਤੇ ਪੰਜ ਤਰੀਕ ਨੂੰ ਫਿਰ ਇਹਦੀ ਉੱਥੋਂ ਡੈੱਡ ਬਾਡੀ ਰਾਤ ਨੂੰ ਰੇਹੜੇ ਦੇ ਵਿੱਚ ਰੱਖ ਕੇ ਤੇ ਮੋਟਰਸਾਈਕਲ ਨਾਲ ਲਿਜਾ ਕੇ ਫਿਰ ਦੂਰ ਜਾ ਕੇ ਜਿਹੜਾ ਮਤਲਬ ਬੇਆਬਾਦ ਜਗ੍ਹਾ ਦੇ ਵਿੱਚ ਇਹਦੀ ਬਾਡੀ ਉੱਥੇ ਸੁੱਟ ਕੇ ਤੇ ਉਹਦੇ ਉੱਤੇ ਤੇਲ ਪਾ ਕੇ, ਨਾਇਲੋਨ ਦਾ ਕੱਪੜਾ ਪਾ ਕੇ ਤੇ ਉਹਨੂੰ ਡਿਸਟਰੋਏ ਕਰ ਦਿੱਤਾ। ਤਾਂ ਇਹਦੇ ਵਿੱਚ ਅਸੀਂ ਹੁਣ ਤਿੰਨੋਂ ਦੋਸ਼ੀ ਬਰਾਮਦ ਕਰ ਲਿਆ, ਵਾਰਦਾਤ 'ਚ ਵਰਤਿਆ ਹੋਇਆ ਵੈਪਨ ਕਰ ਲਿਆ, ਪਲੱਸ ਜਿਹੜੇ ਵਾਹੀਕਲ ਯੂਜ਼ ਕੀਤੇ ਸੀ ਉਹ ਕਰ ਲਿਆ। ਜਿਹੜੇ ਇੱਕ ਇਹਨਾਂ ਨੇ ਏਟੀਐਮ ਵਗੈਰਾ ਚੋਂ ਉਸ ਮ੍ਰਿਤਕ ਬੰਦੇ ਦੇ ਪੈਸੇ ਕਢਾਏ ਸੀ, ਕੁਝ ਪੈਸੇ ਉਸ ਬੰਦੇ ਦੇ ਕੋਲ ਜਿਹੜਾ ਮ੍ਰਿਤਕ ਦੇ ਜਿਹੜਾ ਸੀ ਉਹਦੀ ਜੇਬ 'ਚ ਸੀ ਕਰੀਬ ਪੰਜਾਹ ਹਜ਼ਾਰ ਰੁਪਇਆ, ਤੇ ਦਸ ਹਜ਼ਾਰ ਰੁਪਇਆ ਉਹ ਏਟੀਐਮ ਚੋਂ ਕਢਾਇਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ।
ਸਰ, ਇਹ ਵਜ੍ਹਾ ਕੀ ਸੀ? ਹਾਫ ਬਰਨ ਬੋਡੀ ਸੀ ਜਾਂ ਫੁੱਲ ਬਰਨ ਬੋਡੀ ਜਦੋਂ ਰਿਕਵਰੀ?
ਇਹ ਫੁੱਲ ਹੰਡਰਡ ਪਰਸੈਂਟ ਜਿਹੜੀ ਹੈ ਬਰਨ ਸੀ।
ਸਰ, ਜਿਹੜਾ ਮੁੰਨਾ ਤੁਸੀਂ ਕਹਿ ਰਹੇ ਹੋ ਸ਼ਖਸ, ਉਹਦਾ
ਵਜ੍ਹਾ ਵਜ੍ਹਾ ਰੰਜਿਸ਼ ਇਹਦੇ ਵਿੱਚ ਦੋ ਸੀ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਮੁੰਨਾ ਸੀ, ਮੁੰਨੇ ਦੀ ਸਿਸਟਰ ਦੇ ਨਾਲ ਇਤਰਾਜ਼ ਜਿਹੜਾ ਮੁੰਨਾ ਕਰਦਾ ਸੀ ਤੇ ਜਿਹੜੀ ਸਿਸਟਰ ਦੇ ਨਾਲ ਇਹਦਾ ਨਾਮ ਜੁੜਦਾ ਸੀ, ਉਸ ਕਰਕੇ ਉਹਦੇ ਬ੍ਰਦਰ ਨੂੰ ਇਸ ਗੱਲ ਦਾ ਮਨ 'ਚ ਗੁੱਸਾ ਸੀ। ਤੇ ਜਿਹੜਾ ਦੂਸਰਾ ਲੜਕਾ ਹੈਗਾ ਰਾਜੇਸ਼ ਕੁਮਾਰ, ਉਹਦੇ ਨਾਲ ਸੰਜੇ ਨੇ ਇੱਕ ਠੱਗੀ ਮਾਰੀ ਸੀ ਵੀ ਉਹਨੂੰ ਇੱਕ ਆਟੋ ਚਿੱਟਾ ਹਾਥੀ ਜਿਹੜਾ ਹੁੰਦਾ ਉਹ ਲੈਤਾ ਸੀ ਕਰੀਬ ਸਾਢੇ ਤਿੰਨ ਲੱਖ ਰੁਪਏ ਦਾ। ਉਹ ਲੈ ਕੇ ਉਹਦੇ ਵਿੱਚੋਂ ਇੱਕ ਲੱਖ ਰੁਪਏ ਦੀਆਂ ਇੰਸਟਾਲਮੈਂਟਸ ਭਰਾਤੀਆਂ, ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਭਰਾਤੀ। ਉਹ ਤੋਂ ਬਾਅਦ ਫਿਰ ਆਟੋ ਉਹ ਤੋਂ ਵਾਪਸ ਲੈ ਕੇ ਤੇ ਇਹ ਕਹਿ ਕੇ ਵੀ ਮੈਂ ਫਾਈਨਾਂਸ ਵਾਲੇ ਨੂੰ ਲੈ ਗਏ ਆ, ਤੇ ਕਿਸੇ ਪਰਮਜੀਤ ਨਾਮ ਦੇ ਵਿਅਕਤੀ ਨੂੰ ਵੇਚਤਾ ਸੀ, ਤੇ ਉਹ ਵੀ ਜਿਹੜਾ ਆਟੋ ਆਇਆ ਸੀ ਉਹ ਰਿਕਵਰ ਕਰ ਲਿਆ। ਤੇ ਦੋਨਾਂ ਦੇ ਮਨ 'ਚ ਇਹ ਸੀ। ਔਰ ਇਹ ਜਿਹੜੇ ਦੋ ਤਿੰਨੇ ਦੋਸ਼ੀ ਆ, ਇਹ ਤਿੰਨੋਂ ਦੋਸ਼ੀਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਆਲਰੇਡੀ ਤਿੰਨੇ ਜੇਲ੍ਹ 'ਚ ਰਹਿ ਚੁੱਕੇ ਆ ਲੁਧਿਆਣਾ ਸੈਂਟਰਲ ਜੇਲ੍ਹ 'ਚ। ਦੋ ਹਜ਼ਾਰ ਪੱਚੀ 'ਚ ਤਿੰਨੋਂ ਜ਼ਮਾਨਤਾਂ ਤੇ ਆਏ ਆ। ਵੱਖ-ਵੱਖ ਮੁਕੱਦਮੇ ਦਰਜ ਹੈ, ਜਿਵੇਂ ਕਿ ਮੁੰਨਾ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ, ਜਿਹੜਾ ਮੰਗਲ ਹੈ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ, ਤੇ ਜਿਹੜਾ ਰਾਜੇਸ਼ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਹੈ। ਇਸ ਲਈ ਇਹਨਾਂ ਦੀ ਤਿੰਨਾਂ ਦੀ ਆਪਸ 'ਚ ਜਿਹੜੀ ਵਾਕਫੀਅਤ ਹੈ ਉਹ ਜੇਲ੍ਹ 'ਚ ਹੀ ਹੈ।
ਇਹ ਦੋਸਤ ਸੀਗੇ ਜਾਂ ਫਿਰ ਆਪਸ ਵਿੱਚ ਮਿਲ ਕੇ?
ਤਿੰਨੋਂ ਤਿੰਨੋਂ ਕੇਸਵਾਲ ਸੀ, ਤਿੰਨਾਂ ਤਿੰਨੋਂ ਜੁਡੀਸ਼ੀਅਲ ਕਸਟਡੀ 'ਚ ਸੀ, ਉੱਥੇ ਦੋਸਤ ਬਣ ਗਏ। ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਮਾੜਾ ਸੀ, ਕ੍ਰਾਈਮ ਨਾਲ ਰਿਲੇਟਡ ਸੀ, ਤਾਂ ਉਦੋਂ ਬਾਹਰ ਆ ਗਏ। ਬਾਹਰ ਆ ਕੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਏ। ਉਹ ਤੋਂ ਮੀਨਵਾਈਲ ਆ ਦੋ ਚੀਜ਼ਾਂ ਜਿਹੜੀਆਂ ਅੱਗੇ ਆ ਗਈਆਂ ਤੇ ਇਹਨਾਂ ਨੇ ਸੰਜੇ ਨੂੰ ਪੈਸੇ ਵੀ ਸੀ ਉਹਦੇ ਕੋਲ, ਪੰਜਾਹ ਹਜ਼ਾਰ ਰੁਪਇਆ ਵੀ ਸੀ, ਉਹ ਵੀ ਉਹਦਾ ਕੱਢ ਲਿਆ, ਸਿਰ 'ਚ ਸੱਟਾਂ ਵੀ ਮਾਰੀਆਂ। ਤੇ ਨੈਕਸਟ ਟੂ ਨੈਕਸਟ ਡੇ ਤਿੰਨ ਤਰੀਕ ਨੂੰ ਮਾਰ ਕੇ ਸੱਟਾਂ ਕਮਰੇ ਸੁੱਟਤਾ ਤੇ ਪੰਜ ਤਰੀਕ ਨੂੰ ਜਾ ਕੇ ਦੁਬਾਰਾ ਜਿਹੜੀ ਉਹਦੀ ਡੈੱਡ ਬੋਡੀ ਨੂੰ ਉੱਥੇ ਡਿਸਪੋਜ਼ ਆਫ ਕਰ
ਸਰ,
ਕਮਰੇ ਕਮਰੇ ਦੇ ਵਿੱਚ ਉਹਨਾਂ ਨੇ, ਹਾਂਜੀ, ਉਸ ਕਮਰੇ 'ਚ ਇਹਨਾਂ ਨੇ ਸੱਟਾਂ ਮਾਰ ਕੇ ਰੋੜਾਂ ਨਾਲ ਸਿਰ 'ਚ।
ਸਰ ਇਹਦਾ ਪਾਰਟ ਵੀ ਕੀਤੇ ਇਹਨਾਂ ਇਹਨਾਂ ਦੇ ਪਾਰਟ ਇਹਨਾਂ ਦੇ ਪਾਰਟ ਵੀ ਅਲੱਗ ਕੀਤੇ ਇਹਦੇ ਬੋਡੀ ਦੇ?
ਹਾਂਜੀ, ਨਹੀਂ, ਮੈਂ ਦੱਸਦਾ ਇਹਨੂੰ ਇਹਨੂੰ ਉੱਥੇ ਪਹਿਲਾਂ ਇਹਨਾਂ ਨੇ ਉਸ ਕਮਰੇ 'ਚ ਤਿੰਨ ਤਰੀਕ ਨੂੰ ਸੱਟਾਂ ਮਾਰੀਆਂ, ਸੱਟਾਂ ਮਾਰ ਕੇ ਕਮਰੇ 'ਚ ਸੁੱਟ ਕੇ ਚਲੇ ਗਏ। ਫਿਰ ਪੰਜ ਚਾਰ ਤਰੀਕ ਨੂੰ ਵਾਪਸ ਆਏ, ਚਾਰ ਤਰੀਕ ਨੂੰ ਉਹਦਾ ਏਟੀਐਮ ਵਗੈਰਾ ਲਿਆ, ਉਹ ਜਾ ਕੇ ਉਹਨਾਂ ਨੇ ਪੈਸੇ ਪੂਸੇ ਕਢਾਏ। ਪੰਜ ਤਰੀਕ ਨੂੰ ਫਿਰ ਦੁਬਾਰਾ ਜਦੋਂ ਇਹ ਪੂਰਾ ਮਰ ਚੁੱਕਿਆ ਸੀ ਸਾਰਾ ਸੀ, ਹਨੇਰੇ ਦਾ ਫਾਇਦਾ ਲੈ ਕੇ, ਧੁੰਦ ਸੀ ਰਾਤ ਨੂੰ, ਉੱਥੋਂ ਉਹਨੇ ਰੇੜੇ 'ਚ ਰੱਖ ਕੇ ਫਿਰ ਉਹਨਾਂ ਨੂੰ ਉਸ ਬੋਡੀ ਨੂੰ ਦੂਰ ਜਾ ਕੇ ਡਿਸਪੋਜ਼ ਆਫ, ਤੇ ਉੱਥੇ ਜਾ ਕੇ ਜਦੋਂ ਸਾੜਿਆ ਉਦੋਂ ਬੋਡੀ ਦੇ ਦੋ ਪਾਰਟ ਹੋ ਗਏ। ਆ ਪੂਰੀ ਤਰ੍ਹਾਂ ਬਰਨ, ਮਤਲਬ ਹੰਡਰਡ ਪਰਸੈਂਟ ਬਰਨ ਕਰ। ਠੀਕ ਹੈ।
ਤਿੰਨ ਕ੍ਰਿਮੀਨਲਸ ਦਾ ਸਰ ਸਪੈਸੀਫਿਕ ਰੋਲ ਕੀ ਸੀਗਾ ਇਸ ਫਲੋਰ ਦੇ ਵਿੱਚ?
ਕਿ ਕਿ- ਕਿਹੜੇ ਕ੍ਰਿਮੀਨਲ ਦਾ?
ਆਹ ਜਿਹੜੇ ਤਿੰਨ ਕ੍ਰਿਮੀਨਲ ਨੇ, ਇਹਨਾਂ ਦਾ ਸਪੈਸੀਫਿਕ ਕਿੰਨੇ
ਇਹਨਾਂ ਨੇ ਇਹਨਾਂ ਨੇ ਉਹਦੀਆਂ ਪਹਿਲਾਂ ਬਾਹਾਂ ਬੰਨੀਆਂ, ਫਿਰ ਉਹਦੇ ਰੋੜਾਂ ਮਾਰੀਆਂ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕੀਤਾ।
ਠੀਕ ਹੈ।
ਤਿੰਨਾਂ ਨੇ ਇਹ ਬਿਲਕੁਲ ਬਰਾਬਰ ਜਿਹੜਾ ਰੋਲ ਅਦਾ ਕਰਕੇ ਤੇ ਜਿਹੜਾ ਇਸ ਤਰੀਕੇ ਨਾਲ ਉਹਨੂੰ ਫੜ ਕੇ ਧੱਕੇ ਨਾਲ ਸੱਟਾਂ ਮਾਰ ਕੇ ਬੰਨ੍ਹ ਕੇ ਕਮਰੇ ਸੁੱਟ।
ਸਰ, ਇਹ ਫਸਟ ਹੀ ਅਟੈਂਪਟ ਸੀ ਜਾਂ ਇਸ ਤੋਂ ਪਹਿਲਾਂ ਵੀ ਕਦੇ ਕੋਈ ਅਟੈਂਪਟ ਇਹਨਾਂ ਨੇ ਕੋਸ਼ਿਸ਼ ਇਹਨਾਂ ਨੇ ਇਹਨਾਂ ਨੇ ਹਾਂਜੀ, ਸੰਜੇ ਨਾਲ।
ਕਿਹਨਾਂ ਨੇ? ਕਿਹਦੇ ਨਾਲ? ਸੰਜੇ ਨਾਲ? ਨਹੀਂ, ਸੰਜੇ ਨਾਲ ਉਹਨਾਂ ਦੀ ਇਹ ਪਹਿਲੀ ਅਟੈਂਪਟ ਸੀ। ਇਹ ਵੀ ਉਹਨਾਂ ਨੂੰ ਜਦੋਂ ਆ ਦੋਨੋਂ ਗੱਲਾਂ ਪਤਾ ਲੱਗ ਗਈਆਂ ਤਾਂ ਦੋ ਦੋਸ਼ੀਆਂ ਦਾ ਤਾਂ ਪਰਸਨਲ ਇੰਟਰਸਟ ਹੀ ਬਣ ਗਿਆ ਵੀ ਮੇਰੇ ਨਾਲ ਆਹ ਠੱਗੀ ਮਾਰੀ ਹੈ ਤੇ ਦੂਸਰੇ ਨੂੰ ਅਸੀਂ ਮੇਰੀ ਭੈਣ ਨੂੰ ਤੰਗ ਕਰਦਾ, ਤਾਂ ਉਹ ਦੋਨੋਂ ਗੱਲਾਂ ਰੱਖ ਕੇ ਤੇ ਫਿਰ ਇਹਦਾ ਇਹਨੇ ਮਰਡਰ।
ਕਿੰਨੇ ਟਾਈਮ ਤੋਂ ਜਾਂਦੇ ਸੀਗੇ ਸਰ?
ਕੌਣ ਜੀ?
ਆ ਆਰੋਪੀ ਤੇ
ਆਰੋਪੀ ਤੇ ਇਹ ਇਹ ਪੁਰਾਣੇ ਦੋਸਤ, ਮਤਲਬ ਐਗਜ਼ੈਕਟ ਟਾਈਮ ਨਹੀਂ ਦੱਸ ਸਕਦਾ, ਬਟ ਇਹਦੀ ਭੈਣ ਨੂੰ ਕਰੀਬ ਪੰਜ ਸਾਲ ਤੋਂ ਤੰਗ ਕਰ ਰਿਹਾ।
ਸੰਜੇ। ਠੀਕ ਹੈ, ਠੀਕ ਹੈ, thank you. ਕਰ ਰਹੇ ਸੀ ਕਿ ਅਫੇਅਰਸ?
ਹਾਂਜੀ।
ਤੰਗ ਕਰ ਰਹੇ ਸੀ ਕਿ ਅਫੇਅਰਸ?
ਦੇਖੋ, ਮੇ ਬੀ ਉਹਦੀ ਸਹਿਮਤੀ ਨਾ ਹੁੰਦੀ ਹੋਵੇ, ਤਾਂ ਹੀ ਇਸ ਗੱਲ ਨੂੰ ਉਜਾਗਰ ਹੋ ਕੇ ਇਤਰਾਜ਼ ਹੋਇਆ, ਪਰ ਭਰਾ ਦੇ ਮਨ 'ਚ ਉਹਨੂੰ ਪੋਜ਼ਿਟਿਵ ਲਾ ਲਓ, ਨੈਗੇਟਿਵ, ਪਰ ਉਸ ਨੂੰ ਇਸ ਗੱਲ ਦਾ ਇਤਰਾਜ਼।
ਸਰ, ਉਹਦਾ ਕੋਈ ਰੋਲ ਸੀਗਾ ਇਸ ਕਤਲ ਦੇ ਵਿੱਚ ਲੇਡੀਜ਼ ਦਾ?
ਦੇਖੋ, ਇਹ ਜੇ ਇਨਵੈਸਟੀਗੇਸ਼ਨ, ਅਸੀਂ ਕੱਲ੍ਹ ਹੀ ਗ੍ਰਿਫਤਾਰੀ ਪਾਈ ਹੈ ਰਾਤ।